ਮੇਰਾ ਨਾਮ ਅਤਿਨ ਜੋੜਾ ਜੀ, ਥਾਣੇ ਰੋਡ ਤੇ ਮੇਰੀ ਦੁਕਾਨ ਹੈ ਜੋੜਾ ਆਰਨਾਮੈਂਟਸ ਦੇ ਨਾਂ 'ਤੇ।
ਅਤੁਲ ਅਰੋੜਾ ਜੀ,
ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ ਆ ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕਿ ਕੈਮਰੇ ਵਗੈਰਾ ਮੇਰੇ ਕਿੱਥੇ, ਡੀ ਵੀ ਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪੈ ਗਏ। ਬਸ ਇਹ ਚੀਜ਼।
ਤੇ ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ ਗਿਆ ਆਪਣਾ?
ਸਰ, ਨੁਕਸਾਨ ਦਾ ਅੰਦਾਜ਼ਾ ਹਜੇ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗੇਗਾ। ਥੋੜ੍ਹਾ ਬਹੁਤਾ ਕੈਸ਼ ਸੀਗਾ, ਥੋੜ੍ਹਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇੱਦਾਂ ਨਹੀਂ ਪਤਾ ਲੱਗੇਗਾ।
ਕੈਸ਼ ਵੀ ਸੀ? ਕੈਸ਼ ਲਗਭਗ ਕਿੰਨਾ ਕੁ ਕਹਿ ਸਕਦੇ ਆਪਾਂ?
ਕੋਈ ਅੰਦਾਜ਼ਾ ਨਹੀਂ ਸ਼ਾਹ ਜੀ, ਸੁਨਿਆਰਿਆਂ ਗੱਲੇ ਤੁਹਾਨੂੰ ਪਤਾ ਪਿਆ ਹੁੰਦਾ ਵਾ, ਹੁਣ ਕੋਈ ਹਿਸਾਬ ਤੇ ਹੁੰਦਾ ਨਹੀਂ, ਰਬੜ ਤੇ ਬੰਨੀ ਦੀ ਹੁੰਦੀ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿਹਦੀ ਕਿਹਦੀ ਕੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗੇਗਾ।
ਕੀ ਅੱਜ ਹੋਇਆ ਜਿਹੜਾ ਮਾਮਲਾ ਅੱਜ ਕਿ ਦੁਕਾਨ ਦੀ ਲੁੱਟ ਖੋਹ?
ਸਾਨੂੰ ਕੋਈ ਅੱਠ ਕੁ ਵੱਜ ਕੇ ਚਾਲੀ ਕੁ ਮਿੰਟ 'ਤੇ ਫੋਨ ਆਇਆ ਸੀਗਾ ਵੀ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਅਹ ਜਦੋਂ ਮੁੜਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ 'ਤੇ। ਅਤੇ ਮੌਕੇ 'ਤੇ ਦੇਖਿਆ ਜਾ ਕੇ ਉਹਦੀ ਅਹ, ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ। ਉਹਨਾਂ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ, ਤਿੰਨ ਮੁੰਡੇ ਮੋਟਰਸਾਈਕਲ 'ਤੇ ਆਏ ਸੀ ਸਪਲੈਂਡਰ 'ਤੇ, ਮੈਨੂੰ ਲੈ ਕੇ ਗਨ ਪੁਆਇੰਟ 'ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਕੁ ਲੱਖ ਰੁਪਇਆ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਅਤੇ ਨਾਲ ਹੀ ਡੀ ਵੀ ਆਰ ਵਗੈਰਾ ਨਾਲ ਲਾ ਕੇ ਲੈ ਗਏ। ਬਾਕੀ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਅਸੀਂ, ਜਲਦੀ ਦੋਸ਼ੀ ਫੜਨੇ ਜਾਵਾਂਗੇ।
ਠੀਕ ਹੈ, ਤੇ ਕਿੱਧਰ ਨੂੰ ਕੀ ਅ, ਕਿ- ਅ, ਹੱਥ ਉਹਨਾਂ ਕੋਈ ਪਹਿਚਾਣ ਹੋਈ, ਜਿੱਦਾਂ ਆਪਣੇ ਸ਼ਹਿਰ ਸੀ ਸੀ ਟੀ ਕੈਮਰੇ ਲੱਗੇ ਆ, ਕੁਛ ਇੱਦਾਂ ਕੁਛ ਮਾੜੇ ਸਕੂਲ ਆ?
ਨਹੀਂ, ਕਰ ਰਹੇ, ਕੈਮਰੇ ਖੰਗਾਲ ਰਹੇ ਹਾਂ ਅਸੀਂ, ਲੱਭ ਲਾਂਗੇ, ਜਲਦੀ ਲੱਭੇ ਜਾਣਗੇ।
ਓਕੇ ਜੀ, ਦੱਸ ਕੇ ਪੱਤਰਕਾਰ।
ਹਾਂਜੀ ਸਰ, ਉਹ ਕਿੰਨੇ ਜਣੇ ਸੀਗੇ ਲੁਟੇਰੇ ਜਿਹੜੇ ਆਏ?
ਤਿੰਨ ਜਣੇ ਸੀ, ਤਿੰਨ ਜਣੇ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਦੱਸਦੇ ਤਿੰਨ ਜਣੇ ਸੀਗੇ।
ਹਾਂਜੀ।
ਠੀਕ।